ਜਿਹਦੇ ਇੰਚਾਰਜ ਨਾਗਰਾ ਸਾਹਿਬ ਸੀ, ਅੱਜ ਅਸੀਂ ਪਟਿਆਲਾ ਜ਼ਿਲ੍ਹੇ 'ਚ ਕੀਤੀ ਹੈ। ਸੋ ਅਸੀਂ ਪੂਰੇ ਦੇਸ਼ ਭਰ ਦੇ ਵਿੱਚ ਸੰਵਿਧਾਨ ਬਚਾਓ ਸਭਾ ਕਰਨੀ ਹੈ। ਜਿਸ ਪ੍ਰਕਾਰ ਸੰਵਿਧਾਨ ਤੇ ਚੋਟ ਮਾਰੀ ਜਾ ਰਹੀ ਹੈ, ਸੰਵਿਧਾਨ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਉਹਨਾਂ ਦੇ ਖਿਲਾਫ ਅਸੀਂ ਰਾਹੁਲ ਗਾਂਧੀ ਦਾ ਫੈਸਲਾ ਹੈ ਕਿ ਅਸੀਂ ਘਰ ਘਰ ਜਾ ਕੇ ਸੰਵਿਧਾਨ ਬਚਾਓ ਦੇ ਬਾਰੇ, ਸੰਵਿਧਾਨ ਦੇ ਬਾਰੇ, ਬਾਬਾ ਸਾਹਿਬ ਅੰਬੇਦਕਰ ਦੀ ਭਾਵਨਾ ਬਾਰੇ, ਆਜ਼ਾਦੀ ਦੇ ਬਾਰੇ, ਆਰਐਸਐਸ ਬਾਰੇ ਲੋਕਾਂ ਨੂੰ ਜਾਣਕਾਰੀ ਦੇ ਰਹੇ ਹਾਂ। ਸੋ ਮੈਨੂੰ ਲੱਗਦਾ ਕਿ ਜਿਸ ਪ੍ਰਕਾਰ ਲੋਕਾਂ ਦਾ ਰੋਹ ਦੇਖਣ ਨੂੰ ਮਿਲ ਰਿਹਾ 46 47 ਡਿਗਰੀ 'ਚ, ਲੱਗਦਾ ਕਿ ਸੱਚੇ ਪਾਤਸ਼ਾਹ ਦੀ ਬੜੀ ਕਿਰਪਾ ਹੈ ਔਰ ਕਾਂਗਰਸ ਪਾਰਟੀ ਮੁੜ ਘਰ ਵਾਪਸੀ ਕਰੇਗੀ।
ਲੁਧਿਆਣਾ ਦੀ ਜਿਮਨੀ ਚੋਣ ਨੂੰ ਕਿਵੇਂ ਦੇਖਦੇ ਹੋ? ਜੀਵਨ ਗੁਪਤਾ ਬੀਜੇਪੀ ਨੇ ਉਮੀਦਵਾਰ ਉਤਾਰੇ ਆ।
ਦੇਖੋ, ਜਿਹਨੂੰ ਮਰਜ਼ੀ ਕੋਈ ਉਤਾਰ ਦੇ, ਨਾ ਉਤਾਰ ਦੇ, ਕਾਂਗਰਸ ਪਾਰਟੀ ਵੱਡੇ ਫਰਕ ਦੇ ਨਾਲ ਲੁਧਿਆਣਾ ਦੀ ਜਿਮਨੀ ਚੋਣ ਜਿੱਤੇਗੀ।
ਯੁੱਧ ਨਸ਼ਾ ਵਿਰੁੱਧ ਖਤਮ ਹੋਣ ਜਾ ਰਿਹਾ, ਕਿਵੇਂ ਦੇਖਦੇ ਹੋ ਕਿ ਕਿਵੇਂ ਨੇ ਹਾਲਾਤ?
ਯੁੱਧ ਨਸ਼ਿਆਂ ਵਿਰੁੱਧ ਦੀ ਜਿਹੜੀ ਪੋਲ ਅੱਜ ਖੁੱਲ ਜਾਣੀ ਹੈ। ਰਾਤ ਨੂੰ ਹੀ ਵੀਡੀਓ ਦੇਖੋਗੇ ਕਿੰਨੇ ਲੋਕ ਓਵਰਡੋਜ਼ ਨਾਲ ਮਰਦੇ ਆ। ਅੱਜ ਨਸ਼ਾ ਪੰਜਾਬ ਚੋਂ ਮੁੱਖ ਮੰਤਰੀ ਦੇ ਕਹਿਣ ਦੇ ਮੁਤਾਬਕ ਖਤਮ ਹੋ ਚੁੱਕਿਆ, ਲੇਕਿਨ ਮੈਨੂੰ ਲੱਗਦਾ ਬਿਲਕੁਲ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਇਹਦੇ ਬਾਰੇ ਸਾਨੂੰ ਨਵੀਂ ਕੋਈ ਸਕੀਮ ਲੈ ਕੇ ਆਉਣੀ ਪੈਣੀ ਹੈ, ਇਹਦੇ ਬਾਰੇ ਕੋਈ ਆਲਟਰਨੇਟਿਵ ਲੱਭਣਾ ਪੈਣਾ ਹੈ, ਤਦ ਹੀ ਅਸੀਂ ਨਸ਼ੇ ਦਾ ਮੁਕੰਮਲ ਰੋਕ ਲਾ ਸਕਦੇ।
ਪ੍ਰਧਾਨ ਜੀ, ਇੱਕ ਤੁਸੀਂ ਕਹਿ ਰਹੇ ਹੋ ਕਿ ਪੋਸਤ ਦਾ ਕੋਈ ਨਾ ਕੋਈ ਹੱਲ ਕਰਨਾ ਪੈਣਾ, ਪਰ ਇੱਥੇ ਤਾਂ ਖਾਲੀ ਲਿਫਾਫੇ 'ਚ ਪੋਸਤ ਨਾਲ ਲਿਬੜੇ ਹੋਏ ਮਿਲ ਰਹੇ ਆ, ਉਹਨਾਂ ਤੇ ਪਰਚੇ ਹੋ ਰਹੇ ਆ।
ਮੈਂ ਪੋਸਤ ਦਾ ਹੱਲ ਨਹੀਂ ਕਿਹਾ, ਮੈਂ ਕਿਹਾ ਵੀ ਸਿੰਥੈਟਿਕਸ ਡਰੱਗਸ ਦੇ ਨਾਲ ਲੋਕ ਮਰ ਰਹੇ ਆ। ਪੋਸਤ ਤੇ ਅਫੀਮ ਖਾਣ ਵਾਲਿਆਂ ਦੀਆਂ ਉਮਰਾਂ ਜਿਹੜੀਆਂ ਲੰਮੀਆਂ, ਸਾਨੂੰ ਹੌਲੀ ਹੌਲੀ ਜੇ ਜਿਵੇਂ ਮਰਵਾਨਾ ਸ਼ੁਰੂ ਹੋਇਆ, ਘੱਟ ਮਾਰੂ ਨਸ਼ੇ ਹੋਣ, ਜੇ ਕੋਈ ਨਹੀਂ ਛੱਡਦਾ, ਜਿਵੇਂ ਕੋਈ ਚਾਹ ਨਹੀਂ ਛੱਡਣ ਲਈ ਤਿਆਰ, ਸਾਨੂੰ ਇਹਦੇ ਬਾਰੇ ਵਿਚਾਰ ਕਰਨਾ ਚਾਹੀਦਾ। ਮੈਂ ਨਹੀਂ ਕਿਹਾ ਵੀ ਕੋਈ ਚੀਜ਼ ਹੋਣੀ ਚਾਹੀਦੀ, ਵਿਚਾਰ ਕਰਨਾ ਚਾਹੀਦਾ।
ਅੱਜ ਦੇ ਪ੍ਰੋਗਰਾਮ
ਮੇਰੀ ਹੱਥ ਜੋੜ ਕੇ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਆਪਣੀ ਜ਼ਿੰਮੇਵਾਰੀ ਆਪ ਸਮਝ ਕੇ ਸਟੇਜ ਦੇ ਉੱਤੇ ਡਿਸਪਲਿਨ ਬਣਾ ਕੇ ਰੱਖੋ। ਹੁਣ ਮੈਂ ਬੇਨਤੀ ਕਰਦਾ ਬਹੁਤ ਹੀ ਸਤਿਕਾਰਯੋਗ
ਅੱਜ ਦਾ ਜਿਹੜਾ ਸਮਾਗਮ ਰੱਖਿਆ, ਜਿਹਦੀ ਪ੍ਰਧਾਨਗੀ ਸਾਡੇ ਬਹੁਤ ਹੀ
ਬਹੁਤ ਹੀ ਸਤਿਕਾਰਯੋਗ ਸਾਡੇ ਸੀਨੀਅਰ ਲੀਡਰ, ਸਾਬਕਾ ਜ਼ਿਲ੍ਹਾ ਪ੍ਰਧਾਨ, ਸਾਡੇ ਸਾਬਕਾ ਚੀਫ ਵਿਪ ਸਰਦਾਰ ਹਰਦਿਆਲ ਸਿੰਘ ਕੰਬੋਜ ਜੀ ਨੂੰ, ਉਹ ਆਉਣ ਤੇ ਆ ਕੇ ਆਪਣੀ ਗੱਲ ਜਿਹੜੀ ਹੈ ਸੰਗਤ ਦੇ ਸਾਹਮਣੇ ਰੱਖਣ।
ਅਤੇ
ਸਰਦਾਰ ਹਰਦਿਆਲ ਸਿੰਘ ਜੀ ਕੰਬੋਜ ਸਾਹਿਬ।
ਬਹੁਤ ਹੀ ਜੋਸ਼ ਦੇ ਨਾਲ ਜਿਹੜਾ ਇੱਥੇ ਇਕੱਠ ਹੋਇਆ, ਮੈਂ ਸਾਰਿਆਂ ਨੂੰ ਜੀ ਆਇਆਂ ਵੀ ਆਖਦਾ ਤੇ ਸਾਰਿਆਂ ਦਾ ਧੰਨਵਾਦ।
27 ਨੂੰ ਕਿੱਦਾਂ ਦੀ ਪੋਜੀਸ਼ਨ ਰਹੂਗੀ ਕਾਂਗਰਸ ਦੀ?
27 ਦੇ ਵਿੱਚ ਪੂਰੀ ਵੱਡੇ ਮਾਰਜਨ ਨਾਲ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਜਾ ਰਹੀ ਆ। ਸ੍ਰੀ ਰਾਹੁਲ ਗਾਂਧੀ ਜੀ ਦਾ ਜਿਹੜਾ ਸੁਨੇਹਾ ਸੀ ਘਰ ਘਰ ਤੱਕ ਲੈ ਕੇ, 27 ਦੇ ਵਿੱਚ ਕਾਂਗਰਸ ਪਾਰਟੀ ਆ ਜਿਹੜੀ ਉਹ ਸਰਕਾਰ ਬਣਾਊ।
ਕਾਂਗਰਸ ਵਰਕਰਾਂ ਨੂੰ ਕੀ ਕਹਿਣਾ ਚਾਹੋਗੇ ਆਪਣੇ ਵੱਲੋਂ?
ਸਾਡੇ ਕਾਂਗਰਸ ਵਰਕਰਾਂ ਜਿਵੇਂ ਅੱਜ ਜੋਸ਼ ਦੇ ਨਾਲ ਆਏ ਨੇ, ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਪਿੰਡ ਪਿੰਡ, ਘਰ ਘਰ ਰਾਹੁਲ ਗਾਂਧੀ ਦਾ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਰਾਜਾ ਵੜਿੰਗ ਜੀ ਦਾ, ਸਾਡੇ ਐਲਓਪੀ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ, ਸਾਡੇ ਮੈਂਬਰ ਆਫ ਪਾਰਲੀਮੈਂਟ ਨੇ, ਇਹਨਾਂ ਦਾ ਸਾਰਾ ਜ਼ਿਲ੍ਹੇ ਦੇ ਵਿੱਚ ਘਰ ਘਰ ਜਿਹੜਾ ਸੁਨੇਹਾ।
ਪਟਿਆਲਾ ਲੋਕ ਸਭਾ ਤੋਂ।
Thank you.
ਉਹਨੂੰ ਬਚਾਉਣ ਵਾਸਤੇ ਪੂਰੇ ਦੇਸ਼ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ ਹਲਕਿਆਂ ਵਾਈਜ਼ ਰੈਲੀਆਂ ਕੀਤੀਆਂ ਜਾ ਰਹੀਆਂ। ਇਹ ਜੇ ਸੰਵਿਧਾਨ ਬਚੂਗਾ ਤਾਂ ਦੇਸ਼ ਬਚੂਗਾ।
ਔਰ ਸਾਹਮਣੇ ਬੈਠੇ
ਇਸ ਕਰਕੇ ਸੰਵਿਧਾਨ ਤੋਂ ਹੀ ਦੇਸ਼ ਚਲਾਇਆ ਅੱਜ ਤੱਕ। ਪਰ ਇਹ ਪਹਿਲੀ ਵਾਰੀ ਹੈ ਜਿਹੜੀ ਸੰਵਿਧਾਨ ਨੂੰ ਨਹੀਂ ਮੰਨਦੀ। ਇਸ ਕਰਕੇ ਇਹ ਜਿਹੜਾ ਅੱਜ ਅਸੀਂ ਅੱਜ ਰੈਲੀਆਂ ਕਰ ਰਹੇ ਨੇ, ਬੀਜੇਪੀ ਨੂੰ ਜਗਾਉਣ ਵਾਸਤੇ ਰੈਲੀਆਂ ਕਰ ਰਹੇ ਨੇ ਵੀ ਸਾਡਾ ਜਿਹੜਾ
ਵਰਕਰ, ਇੱਕ ਵਾਰੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਾਗਣ ਤੇ ਸੰਵਿਧਾਨ ਦੀ ਰਾਖੀ
ਮੈਂ ਤੁਹਾਡਾ ਧਿਆਨ ਅੱਜ ਦੀ ਇਸ ਰੈਲੀ ਵੱਲ ਇਸ ਕਰਕੇ ਖਿੱਚਣਾ ਚਾਹੁੰਦਾ ਹਾਂ।
ਚੰਗੇ ਸੁਚੱਜੇ ਢੰਗ ਨਾਲ
ਇਸ ਰੈਲੀ ਤੋਂ ਇਹ ਸਮਝੀਏ ਕਿ ਆਗਾਜ਼ 2027 ਦਾ।
ਇਹ ਦਾ ਬੋਲਬਾਲਾ।
ਜਨਰੇਸ਼ਨ 1947 ਦੀ ਆਜ਼ਾਦੀ ਤੋਂ ਬਾਅਦ ਤੇ
ਅੱਜ ਪੈਰ ਰੱਖੋ ਇਹ ਦੇਖ ਲਓ।
1950 ਵਿੱਚ ਸੰਵਿਧਾਨ ਲਾਗੂ।